ਕਿਸਾਨ ਵੀਰੋ, ਮੈਂ ਮਲਕੀਤ ਸਿੰਘ ਵਿਰਕ ਬਾਧਾ ਤੋਂ। ਸਭ ਤੋਂ ਪਹਿਲਾਂ ਕਿਸਾਨ ਵੀਰੋ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤੁਸੀਂ ਜਿਹੜਾ ਮੇਰਾ ਮੇਰਾ YouTube channel ਹੈ fazilka farming, ਇਸ ਨੂੰ ਲਾਈਕ ਔਰ ਸਬਸਕ੍ਰਾਈਬ ਕਰੋ ਔਰ ਨਾਲ ਦੀ ਨਾਲ ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਹਰ ਇੱਕ ਜਿਹੜੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ, ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਕਿਸਾਨ ਵੀਰੋ, ਅੱਜ ਆਪਾਂ ਸ਼੍ਰੀ ਮੁਕਤਸਰ ਸਾਹਿਬ ਦੇ ਜਿਹੜਾ ਪਿੰਡ ਹੈ ਬਾਜਾ, ਉੱਥੇ ਆਏ ਹਾਂ। ਤਾਂ ਇਹ ਇਸ ਪਿੰਡ ਦੇ ਜਿਹੜੇ ਮੇਰੇ ਸੱਜੇ ਪਾਸੇ ਹੈ, ਇਸ ਪਾਸੇ ਉਹ ਚੱਕਾ ਪਿੰਡ ਹੈ ਔਰ ਦੂਜੇ ਪਾਸੇ ਮੋਦਲਾ ਪਿੰਡ ਹੈ। ਤਾਂ ਮੇਰਾ ਇੱਥੇ ਆ ਕੇ ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਕਿਸਾਨ ਵੀਰੋ, ਕਿਉਂਕਿ ਸਰਕਾਰ ਵੱਲੋਂ ਪਿੱਛੇ ਜੇ ਚਾਹੇ ਕੇਂਦਰ ਸਰਕਾਰ ਕਹਿ ਲਓ ਜਾਂ ਪੰਜਾਬ ਸਰਕਾਰ ਕਹਿ ਲਓ, ਇਹਨਾਂ ਵੱਲੋਂ ਇੱਕ ਨਾਦਰਸ਼ਾਹੀ ਹੁਕਮ ਜਾਰੀ ਕੀਤਾ ਗਿਆ ਸੀਗਾ ਵੀ ਕਿਸਾਨ ਖੇਤ ਦੀ ਪਰਾਲੀ ਨੂੰ ਖੇਤ ਦੇ ਵਿੱਚ ਹੀ ਦਬਾਉਣ, ਔਰ ਜਿਨ੍ਹਾਂ ਕਿਸਾਨ ਵੀਰਾਂ ਨੇ ਪਰਾਲੀ ਨੂੰ ਅੱਗ ਲਾਈ ਸੀ ਉਹਨਾਂ ਨੂੰ ਜੁਰਮਾਨੇ ਵੀ ਕੀਤੇ ਗਏ ਨੇ, ਉਹਨਾਂ 'ਤੇ ਪਰਚੇ ਵੀ ਦਰਜ ਕੀਤੇ ਗਏ ਨੇ। ਤਾਂ ਇਹ ਬਿਲਕੁਲ ਸਰਾਸਰ ਇਸ ਜੋ ਪਰਾਲੀ ਲਾਉਣ ਦਾ ਜਿਹੜਾ ਹੈਗਾ ਨਾ, ਇਹ ਪੈਮਾਨਾ ਸਾਰੇ ਪੰਜਾਬ 'ਚ ਇੱਕੋ ਤਰ੍ਹਾਂ ਲਾਗੂ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਇਹੀ ਵਿਖਾ ਰਿਹਾ, ਕਿਉਂਕਿ ਪੰਜਾਬ ਦੇ ਜਿਹੜਾ ਹਰ ਇੱਕ ਪਿੰਡ ਹੈ ਜਾਂ ਹਰ ਇੱਕ ਜਿਹੜਾ ਇਲਾਕਾ ਹੈ ਉਹਦੇ ਵਿੱਚ ਇੱਕੋ ਜਿਹੀ ਸਥਿਤੀ ਨਹੀਂ। ਜਿਨ੍ਹਾਂ ਇਲਾਕਿਆਂ ਵਿੱਚ ਸ਼੍ਰੀ ਖਾਸ ਕਰਕੇ ਸ਼੍ਰੀ ਮੁਕਤਸਰ ਸਾਹਿਬ ਦੇ ਏਰੀਏ 'ਚ, ਮਲੋਟ ਦੇ ਏਰੀਏ 'ਚ ਜਾਂ ਫਾਜ਼ਿਲਕਾ ਦੇ ਕੁਛ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਪਾਣੀ ਦਾ ਪੱਧਰ ਉੱਚਾ ਹੈ, ਉੱਥੇ ਜੇਕਰ ਅਸੀਂ ਪਰਾਲੀ ਨੂੰ ਖੇਤ ਵਿੱਚ ਦਬਾਵਾਂਗੇ ਤਾਂ ਕਿਉਂਕਿ ਉਹ ਪਰਾਲੀ ਜਦੋਂ ਖੇਤ ਵਿੱਚ ਜਾਊਗੀ ਤਾਂ ਲੰਮੇ ਸਮੇਂ ਤੱਕ ਜ਼ਮੀਨ ਦੇ ਵਿੱਚੋਂ ਸਲਾਬ ਨਹੀਂ ਜਾਣੀ, ਉਹਦੇ ਕਰਕੇ ਜਿਹੜੀ ਹੈ ਕਣਕ ਦਾ ਪੀਲਾਪਨ ਨਹੀਂ ਜਾਊਗਾ। ਜਦੋਂ ਵੀ ਅਸੀਂ ਕਣਕ ਨੂੰ ਪਾਣੀ ਲਾਵਾਂਗੇ ਉਹ ਕਣਕ ਖਤਮ ਹੋ ਜਾਊਗੀ। ਹੁਣ ਇਸ ਸਮੇਂ ਜਦੋਂ ਇਸ ਕਿਸਾਨ ਵੀਰ ਨੇ ਮਲ ਸੁਪਰ ਸੀਡਰ ਦੇ ਨਾਲ ਜਿਹੜੀ ਆਪਣੇ ਖੇਤ ਦੇ ਵਿੱਚ ਕਣਕ ਨੂੰ ਬੀਜਿਆ, ਇਸ ਸਮੇਂ ਇਸ ਕਣਕ ਨੂੰ ਚਲਾਉਣ ਦੀ ਕਿਉਂਕਿ ਭਾਰੀ ਖਰਚਾ ਆਉਣਾ ਇਹਦੇ 'ਤੇ, ਯੂਰੀਆ ਵੀ ਦੀ ਖਪਤ ਵੀ ਵੱਧ ਹੋਣੀ ਹੈ ਜਾਂ ਹੋਰ ਸਪਰੇਵਾਂ ਵੀ ਵੱਧ ਕਰਨੀਆਂ ਨੇ ਪੈਣੀਆਂ ਨੇ, ਕੀ ਖੇਤੀਬਾੜੀ ਮਹਿਕਮਾ ਜਾਂ ਉਹ ਸਰਕਾਰੀ ਅਫਸਰ ਜਿਨ੍ਹਾਂ ਨੇ ਜਿਨ੍ਹਾਂ ਦੇ ਫਰਮਾਨ 'ਤੇ ਕਿਸਾਨਾਂ 'ਤੇ ਬਿਨਾਂ ਗਰਾਊਂਡ ਲੈਵਲ 'ਤੇ ਸਥਿਤੀ ਨੂੰ ਜਾਣਿਆ ਪਰਚੇ ਕੱਟੇ ਗਏ ਨੇ, ਕੀ ਉਹ ਇਸ ਸਮੇਂ ਕਿਸਾਨਾਂ ਦੀ ਬਾਂਹ ਫੜਨਗੇ ਜਾਂ ਸਟੇਟ ਗੌਰਮੈਂਟ ਜਾਂ ਕੇਂਦਰ ਸਰਕਾਰ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਨੇ ਖੇਤ ਵਿੱਚ ਪਰਾਲੀ ਦਬਾਈ ਹੈ ਅਤੇ ਉਹਨਾਂ ਨੂੰ ਇਸ ਤਰ੍ਹਾਂ ਦੀ ਸਮੱਸਿਆਵਾਂ ਆ ਰਹੀਆਂ ਨੇ, ਕੀ ਉਹਨਾਂ ਨੂੰ ਖਰਚਿਆਂ ਦੀ ਭਰਪਾਈ ਕਰੇਗੀ? ਸੋ ਕਿਸਾਨ ਵੀਰੋ, ਗੱਲਾਂ ਕਰਨੀਆਂ ਅਤੇ ਉਸ ਨੂੰ ਪ੍ਰੈਕਟੀ ਰੂਪ ਪ੍ਰੈਕਟੀਕਲ ਰੂਪ ਦੇ ਵਿੱਚ ਜਿਹੜਾ ਜਾ ਕੇ ਵੇਖਣਾ, ਉਹਦੇ ਵਿੱਚ ਬੜਾ ਫਰਕ ਹੈ। ਤਾਂ ਉਹ ਕਿਸਾਨੀ ਉਹ ਉਹ ਅਫਸਰਸ਼ਾਹੀ ਜਾਂ ਕਹਿ ਲਓ ਜਾਂ ਸਰਕਾਰ ਜਿਨ੍ਹਾਂ ਨੇ ਨਾਦਰਸ਼ਾਹੀ ਹੁਕਮ ਜਾਰੀ ਕਰਕੇ ਕਿਸਾਨਾਂ 'ਤੇ ਨਜਾਇਜ਼ ਪਰਚੇ ਕੀਤੇ ਨੇ, ਜਿਹੜੇ ਕਿ ਸੇਮ ਦੇ ਇਲਾਕਿਆਂ ਨਾਲ ਸੰਬੰਧਿਤ ਨੇ, ਉਹਨਾਂ ਦੇ ਪਰਚੇ ਸਰਕਾਰ ਵੱਲੋਂ ਰੱਦ ਕੀਤੇ ਜਾਣੇ ਚਾਹੀਦੇ ਨੇ। ਅਤੇ ਕਿਸਾਨਾਂ ਨੂੰ ਜਿਹੜੀ ਤੁਸੀਂ ਆਹ ਦੂਜੇ ਪਾਸੇ ਮੈਂ ਤੁਹਾਨੂੰ ਖੇਤ ਦਿਖਾਉਣਾ, ਇਹ ਵੀ ਜਿਹੜਾ ਖੇਤ ਹੈ ਇਹਦੇ ਵਿੱਚ ਵੀ ਜਿਹੜਾ ਨਾ ਪਰਾਲੀ ਜਿਹੜੀ ਹੈ ਉਸੇ ਤਰ੍ਹਾਂ ਹੀ ਹੈ ਔਰ ਕਣਕ ਜਿਹੜੀ ਹੈ ਉਹ ਬੇਢੰਗੀ ਜਿਹੀ ਹੈ। ਤਾਂ ਦੂਜੇ ਪਾਸੇ ਵੇਖ ਲਓ, ਇੱਧਰ ਥੋੜ੍ਹੀ ਜਿਹੀ ਅੱਗ ਲਾ ਕੇ ਬੀਜੀ ਹੈ, ਇਹ ਵੀ ਕਣਕ ਪੀਲੀ ਖੜ੍ਹੀ ਹੈ। ਪਰ ਫਿਰ ਵੀ ਉਸ ਕਿਸਾਨ ਵੀਰ ਨੂੰ ਜਿਹੜਾ ਹੈਗਾ ਕੁਛ ਹੋਣ ਦੀ ਉਮੀਦ ਤਾਂ ਹੈਗੀ ਹੈ, ਪਰ ਇੱਥੇ ਤਾਂ ਬਹੁਤ ਘੱਟ ਉਮੀਦ ਹੈ। ਤਾਂ ਮੇਰੀ ਇਹ ਵੀਡੀਓ ਜਿਹੜੀ ਹੈ ਤੁਸੀਂ ਵੱਧ ਤੋਂ ਵੱਧ ਜਿਹੜਾ ਹੈ ਉਹ ਸਰਕਾਰ ਤੱਕ, ਚਾਹੇ ਕੇਂਦਰ ਸਰਕਾਰ ਲਾ ਲਓ ਜਾਂ ਹੋਰ ਸਰਕਾਰੀ ਨੁਮਾਇੰਦਿਆਂ ਤੱਕ ਪਹੁੰਚਦੀ ਕਰੋ, ਤਾਂ ਜੋ ਉਹਨਾਂ ਨੂੰ ਇਸ ਗੱਲ ਦੀ ਜਿਹੜੀ ਹੈ ਪਤਾ ਲੱਗ ਸਕੇ ਵੀ ਬਈ ਗੱਲਾਂ ਕਰਨਾ ਕੁਛ ਨਹੀਂ ਹੁੰਦਾ, ਕਦੇ ਖੇਤਾਂ ਵਿੱਚ ਆ ਕੇ ਕਿਸਾਨਾਂ ਦੀਆਂ ਹਾਲਾਤ ਵੀ ਵੇਖਿਆ ਕਰੋ। ਸੋ ਕਿਸਾਨ ਵੀਰੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।